ਮਹੀਨਾ ਪਹਿਲਾਂ Canada ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ Canada ਦੇ ਵਿੱਚ ਕਾਲਜ ਤੋਂ ਆਪਣੇ ਘਰ ਵਾਪਸ ਪੈਦਲ ਹੀ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ ਤੇ ਇਸ ਨੌਜਵਾਨ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀਆਂ, ਜਿਸ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦੱਸੇ ਕਿ ਇਹ ਘਟਨਾ Canada ਦੇ ਸਰੀ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਮਜੀਠਾ ਦਾ ਰਹਿਣ ਵਾਲਾ ਨੌਜਵਾਨ ਕਾਲਜ ਤੋਂ ਘਰ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਉਸ ਦੇ ਨਾਲ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਤਕਰੀਬਨ 1 ਮਹੀਨਾ ਪਹਿਲਾਂ 13 ਮਾਰਚ 2024 ਨੂੰ Canada ਗਿਆ ਸੀ। ਸਟੱਡੀ ਵੀਜ਼ਾ ਤੇ ਨੌਜਵਾਨ ਗਿਆ ਹੋਇਆ ਸੀ ਤੇ ਉੱਥੇ ਤਕਰੀਬਨ 1 ਮਹੀਨੇ ਬਾਅਦ ਉਸ ਦੇ ਨਾਲ ਮੰਦਭਾਗਾ ਭਾਣਾ ਵਾਪਰਿਆ, ਜਿੱਥੇ ਕਿ ਕਾਲਜ ਤੋਂ ਘਰ ਪਰਤਦਿਆਂ ਪੈਦਲ ਹੀ ਉਹ ਇੱਕ ਗੱਡੀ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਸੀ ਤੇ ਉਹ ਇਸੇ ਹੀ ਗੱਡੀ ਦੇ ਲਪੇਟ ਦੇ ਵਿੱਚ ਆਇਆ, ਇਸੇ ਹੀ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਤੇ ਇਸ ਸੜਕ ਹਾਦਸੇ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਕਿ ਉਹ ਆਪਣੇ ਨੌਜਵਾਨ ਪੁੱਤਰ ਦੀਆਂ ਅੰਤਿਮ ਰਸਮਾਂ ਨਿਭਾ ਸਕਣ ਤੇ ਅੰਤਿਮ ਰਸਮਾਂ ਨਿਭਾ ਕੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਉੱਥੇ ਦੱਸਦੀ ਕਿ ਇਸ ਨੌਜਵਾਨ ਦਾ ਨਾਮ ਗੁਰਸਾਹਿਬ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਮਹਿਜ 23 ਸਾਲ ਸੀਗੀ। ਸੁਨਹਿਰੀ ਭਵਿੱਖ ਦੇ ਲਈ Canada ਗਿਆ ਸੀ, ਪਰ ਮਹੀਨੇ ਦੇ ਅੰਦਰ ਅੰਦਰ ਹੀ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
ਇਹ ਘਟਨਾ ਤਾਂ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ, ਜੋ ਕਿ ਇਹਨਾਂ ਦਾ ਬੇਟਾ ਗੁਰਸਾਹਿਬ ਸਿੰਘ 13 ਮਾਰਚ ਨੂੰ ਬਾਹਰ ਗਿਆ Canada ਪੜ੍ਹਾਈ ਕਰਨ ਲਈ ਤੇ 13 ਅਪ੍ਰੈਲ ਨੂੰ ਹੀ ਉਹਦਾ ਫੋਨ ਆ ਜਾਂਦਾ ਇੱਕ ਮਹੀਨੇ ਬਾਅਦ। ਤੇ ਇਸ ਦੇ ਨਾਲ ਤੁਹਾਨੂੰ ਪਤਾ ਹੀ ਆ ਕਿ ਪਰਿਵਾਰ ਦੇ ਪੱਲੇ ਕੀ ਰਹਿੰਦਾ, ਉਹ ਤਾਂ ਮਾਂ ਪਿਓ ਦਾ ਲੱਕ ਤੋੜ ਗਿਆ ਜੀ। ਬਾਕੀ ਇਹੋ ਹੀ ਇਹ ਐਡਾ ਘਾਟਾ ਨਾ ਪੂਰਾ ਹੋਣ ਵਾਲਾ ਵਾ, ਇਹੋ ਜਿਹਾ ਤੇ ਪਰਮਾਤਮਾ ਕਿਸੇ ਵੈਰੀ ਦੁਸ਼ਮਣ ਨਾਲ ਵੀ ਨਾ ਕਰੇ ਜੋ ਅੱਜ ਇਹਨਾਂ ਨਾਲ ਹੋਇਆ ਵਾ। ਤੇ ਬਾਕੀ ਅਸੀਂ ਤੇ ਕਹਿੰਦੇ ਹਾਂ ਵੀ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ, ਜੋ ਕਿ ਬੱਚੇ ਬਾਹਰ ਨੂੰ ਭੱਜਦੇ ਆ, ਇਹਨਾਂ ਨੂੰ ਨਾ ਭੱਜਣਾ ਪਵੇ। ਪੰਜਾਬ ਕਹਿੰਦੇ ਸੋਨੇ ਦੀ ਚਿੜੀ, ਸੋਨੇ ਦੀ ਚਿੜੀ ਕਹੀ ਤੇ ਜਾਂਦੇ ਆ, ਪਰ ਇੱਥੇ ਹਾਲ ਬਹੁਤੇ ਹੀ ਬੁਰੇ ਆ। ਕੋਈ ਕਿਸੇ ਕੰਮ ਵਿਕਾਸ ਦਾ ਹੁਣ ਮੈਂ ਇਸ ਪਾਸੇ ਨਹੀਂ ਜਾਂਦਾ, ਪਰ ਕਿਸੇ ਕਾਰੋਬਾਰ ਅਸੀਂ ਇਹੋ ਕਹਿੰਦੇ ਆ ਵੀ ਬੱਚਿਆਂ ਨੂੰ ਹੀ ਕੁਛ ਨਾ ਕੁਛ ਸੋਚਿਆ ਜਾਵੇ ਕਿ ਬੱਚੇ ਜਿਹੜੇ ਬਾਹਰ ਨੂੰ ਨਾ ਭੱਜਣ, ਇਹਨਾਂ ਦੇ ਕੋਈ ਨੌਕਰੀਆਂ, ਪੜ੍ਹਾਈ ਦਾ ਕੋਈ ਸਾਰਾ ਪ੍ਰਬੰਧ ਕੀਤੇ ਜਾਣ। ਤੇ ਜਿਹੜੇ ਕਿ ਐਵੇਂ ਮਸ਼ਹੂਰੀਆਂ ਲਈ ਪੋਸਟਰ ਲਾਈ ਜਾਂਦੇ ਆ ਆਪਣੇ ਦੇ, ਹੋਰ ਉੱਥੇ ਉਹ ਕਰਦੇ, ਉਹ ਕਰਦੇ, ਇੱਕ ਦੂਜੇ ਦੇ ਉੱਤੇ ਬੋਲੀ ਜਾਂਦੇ ਆ, ਉਹਨੇ ਉਹਨੂੰ ਗਾਲਾਂ ਕੱਢਤੀਆਂ, ਉਹਨੇ ਉਹਨੂੰ ਕੱਢਤੀਆਂ। ਪੰਜਾਬ ਵੱਲ ਤੇ ਕੋਈ ਧਿਆਨ ਦਿੰਦਾ ਹੀ ਨਹੀਂ ਗਾ ਵੀ ਇੱਥੇ ਜੋ ਨਸ਼ੇ ਦਾ ਚੱਲ ਰਿਹਾ। ਹੁਣ ਕੋਟਲਾ ਗੁੱਜਰਾਂ ਪਿੰਡ ਆ ਤੇ ਇੱਥੇ 10 ਮੌਤਾਂ ਨਸ਼ੇ ਦੇ ਨਾਲ ਹੀ ਨੌਜਵਾਨਾਂ ਦੀਆਂ ਹੋ ਗਈਆਂ ਥੋੜ੍ਹੇ ਚਿਰ 'ਚ ਹੀ। ਬਹੁਤ ਬੁਰਾ ਹੀ ਹਾਲ ਆ ਹੁਣ। ਤੇ ਅੱਜ ਹੁਣ ਇੱਥੇ ਜੇ ਵਧੀਆ ਹਾਲਾਤ ਹੁੰਦੇ ਤੇ ਇਹ ਵੀ ਬੱਚਾ ਨਾ ਜਾਂਦਾ ਤੇ ਅੱਜ ਇਹ ਦੁਰਘਟਨਾ ਨਾ ਵਾਪਰਦੀ। ਅਸੀਂ ਤੇ ਇਹੋ ਹੀ ਸਰਕਾਰ ਨੂੰ ਹੁਣ ਇੱਕ ਤੇ ਇਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਕਿ ਉਹ ਆਖਰੀ ਚਲੋ ਇਹ ਆਪਣੇ ਬੱਚੇ ਦਾ ਮੂੰਹ ਵੇਖ ਲੈਣ ਤੇ ਆਪਣੇ ਹੱਥੀਂ ਸੰਸਕਾਰ ਕਰ ਲੈਣ। ਤੇ ਬਾਕੀ ਹੋਰ ਗੱਲਾਂ ਤੇ ਬਹੁਤ ਹੈ ਜੀ, ਹੁਣ ਤੇ ਗੱਲਾਂ ਆਉਂਦੀਆਂ ਹੀ ਨਹੀਂ ਇਹੋ ਜਿਹੇ ਦੁੱਖ ਦੇ ਟਾਈਮ ਤੇ। ਸਾਡਾ ਜਿੰਨੇ ਵੀ ਆ ਬੈਠੇ ਆ ਭਰਾ, ਸਾਰਿਆਂ ਦੇ ਕੋਲ ਬੋਲਿਆ ਨਹੀਂ ਜਾਣ ਡਿਆ ਤੇ ਮਾਂ ਪਿਓ ਦਾ ਤੇ ਤੁਹਾਨੂੰ ਪਤਾ ਹੀ ਆ ਫਿਰ ਜੋ।